ਵਾਹਿਗੁਰੂ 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 ਵਾਹਿਗੁਰੂ।
ਸਾਰੇ ਆਓ ਵਸੀਏ, ਹੋ ਆਓ ਵਸੀਏ ਸੁੱਖਾਂ ਨਾਲ ਸਾਰੇ, ਝਗੜੇ ਮੁਕਾ ਕੇ ਰੋਜ਼ ਦੇ ਤੁਸੀਂ ਸਾਂਭ ਲਓ, ਸਾਂਭ ਲਓ ਜਗੀਰਾਂ ਸਿੰਘੋ ਸ਼ੇਰੋ, ਈਰਖਾ ਨੂੰ ਜੜੋਂ ਪੁੱਟੀਏ, ਵਸੋ ਸੁੱਖਾਂ ਨਾਲ, ਸੁੱਖਾਂ ਨਾਲ ਵਸਾ ਕੇ ਘਰ ਆਪਣੇ, ਪਰੇਸ਼ਾਨ ਇੱਕ ਦੂਜੇ ਨੂੰ ਨਾ ਕਰੀਏ, ਕਰੀਏ, ਵਸੀਏ ਭਰਾਵਾਂ ਵਾਂਗਰਾ ਨਾ ਹੀ ਲੜੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵੰਤ ਸਿੰਘ ਜੀ, ਪਿੰਡ ਗੱਗੋਬੂਆ, ਇਸ ਸਥਾਨ ਦੇ ਸੇਵਾਦਾਰ ਦੀ ਡਿਊਟੀ ਨਿਭਾ ਰਿਹਾ ਹੈ। ਇਹ ਉਹ ਸਥਾਨ ਹੈ ਜਿਸ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਚਰਨ ਪਾਏ ਤੇ ਇਸ ਨਗਰ ਨੇ ਪਵਿੱਤਰ ਕੀਤਾ, ਇਲਾਕੇ ਦੀਆਂ ਸੰਗਤਾਂ ਨੂੰ ਤਾਰਿਆ। ਇਸੇ ਹੀ ਖੁਸ਼ੀ ਵਿੱਚ ਤਾਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨ ਪਾਉਣ ਦੀ ਖੁਸ਼ੀ ਵਿੱਚ ਜੋ ਸਾਲਾਨਾ ਜੋੜ ਮੇਲਾ ਹੈ, ਇਲਾਕੇ ਦੀਆਂ ਸੰਗਤਾਂ ਦੇ ਸੰਯੋਗ ਦੇ ਨਾਲ, ਨਗਰ ਦੇ ਸੰਯੋਗ ਦੇ ਨਾਲ ਪੰਜ ਔਰ ਛੇ ਜੇਠ ਨੂੰ ਹਰ ਸਾਲ ਦੀ ਤਰ੍ਹਾਂ ਸੰਗਤਾਂ ਦੂਰ ਦਰਾਡੇ ਦੇਸ਼ ਪ੍ਰਦੇਸ਼ਾਂ ਤੋਂ ਆਣ ਕੇ ਸ਼ਰਧਾ ਭਾਵਨਾ ਨਾਲ ਇਹ ਮੇਲਾ, ਜੋੜ ਮੇਲਾ ਸੰਗਤਾਂ ਦੇ ਸੰਯੋਗ ਦੇ ਨਾਲ ਮਨਾਇਆ ਜਾਂਦਾ ਹੈ। ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ। ਇਸੇ ਸਥਾਨ ਤੇ ਹੀ ਛੇਵੇਂ ਪਾਤਸ਼ਾਹ ਨੇ ਬੈਠ ਕੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਵੀਰ ਸਿੰਘ ਜੀ ਦੇ ਪੈਦਾ ਹੋਣ ਦੇ ਬਚਨ ਕੀਤੇ ਸਨ, ਜੋ ਸਮਾਂ ਪਾ ਕੇ ਬਾਬਾ ਵੀਰ ਸਿੰਘ ਜੀ ਨਰੰਗਾਬਾਦ ਵਾਲੇ ਗੱਗੋਬੂਆ ਵਿੱਚ ਜਨਮ ਲਿਆ। ਉਹਨਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਬਚਨਾਂ ਦੇ ਨਾਲ ਉਹ ਇਸ ਸੰਸਾਰ ਤੇ ਬ੍ਰਹਮ ਗਿਆਨੀ ਪੈਦਾ ਹੋਏ। ਇਹਨਾਂ ਹੀ ਖੁਸ਼ੀਆਂ ਦੇ ਵਿੱਚ ਸੰਗਤਾਂ ਦੇ ਸੰਯੋਗ ਦੇ ਨਾਲ ਜੋ ਹੈ ਜੋੜ ਮੇਲਾ ਹੈ, ਇਹ ਮਨਾਇਆ ਜਾਂਦਾ ਹੈ। ਅੱਜ ਵੀ ਸੰਗਤਾਂ ਜੋ ਇਸ ਸਥਾਨ ਤੇ ਆਣ ਕੇ ਸ਼ਰਧਾ ਦੇ ਨਾਲ, ਵਿਸ਼ਵਾਸ ਦੇ ਨਾਲ ਅਰਦਾਸ ਕਰਦੀਆਂ ਹਨ। ਇੱਕ ਸਰੋਵਰ ਹੈ ਜਿਹਦੇ ਵਿੱਚ ਇਸ਼ਨਾਨ ਕਰਦੀਆਂ ਹਨ, ਉਹਨਾਂ ਦੇ ਅੱਜ ਵੀ ਦੁੱਖ ਦੂਰ ਹੁੰਦੇ ਹਨ। ਗੁਰੂ ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਜੋ ਜੋੜ ਮੇਲੇ ਦੇ ਵਿੱਚ ਹਾਜ਼ਰੀਆਂ ਭਰਦੀਆਂ ਹਨ, ਉਹਨਾਂ ਦੀਆਂ ਭਾਵਨਾਵਾਂ ਪੂਰੀਆਂ ਕਰਨ। ਸਮੁੱਚੀ ਅਰਦਾਸ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।